ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਅਮਰਤ ਦੇ ਕੋਲ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਸੀਗੀਆਂ। ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਇੱਕ ਦੋ ਨਗ ਜਿਹੜੇ ਆ ਆਉਂਦੇ ਰਹਿੰਦੇ ਆ, ਠੀਕ ਆ ਜੀ। ਤੇ ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ, ਕੋਈ ਇੱਕ ਦੋ ਨਗ ਜਿਹੜੇ ਆ ਤੁਹਾਨੂੰ ਮਿਲ ਜਾਂਦੇ ਆ। ਨਗ ਜਿਹੜੇ ਸਾਫ਼ ਸੁਥਰੇ ਹੁੰਦੇ ਆ ਪਸ਼ੂ। ਤੇ ਚੀਮਾ ਪਿੰਡ ਦੋਸਤੋ ਬਿਲਕੁਲ ਨੇੜੇ ਪਿੰਡ ਕਲੰਜਰ, ਆਸਲ ਭੂਰੇ ਇੱਕ ਪਾਸੇ ਪਿੰਡ ਰਹਿ ਜਾਂਦਾ। ਅਮਰਕੋਟ ਤੋਂ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਚੀਮੇ ਦੀ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ, ਵੀਹ ਫਰਵਰੀ ਆ ਦੋਸਤੋ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਵੈਸੇ ਵੈੜ ਗੱਭਣ ਦਿਖਾਉਣੀ ਹੈ ਤੁਹਾਨੂੰ, ਪਹਿਲਾ ਸੂਆ ਪਲੂਣ ਵੈੜ ਨੇ ਸੂਣਾ। ਬਾਕੀ ਪੂਰੀ ਡਿਟੇਲ ਆਪਾਂ ਵੀਰ ਅਮਰਤ ਤੋਂ ਲੈ ਲੈਂਦੇ ਆ, ਓਨਰ ਤੋਂ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਮਰਤ, ਠੀਕ ਠਾਕ ਨੇ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ। ਤੇ ਅਮਰਤ, ਵੀਡੀਓ ਕਾਫੀ ਲੇਟ ਹੋ ਗਈਆਂ ਨੇ ਵੀਰ, ਕਿ ਥੋੜਾ ਜਿਹਾ ਵਕਫਾ ਵਿੱਚ ਪੈ ਗਿਆ?
ਹਾਂਜੀ ਹਾਂਜੀ, ਵਿੱਚੋਂ ਨਾ ਥੋੜਾ ਇਸ ਤਰ੍ਹਾਂ ਦੁੱਧ ਦੱਧ ਦਾ ਕੰਮ ਕਰਦੇ ਹਾਂ ਤੇ ਫਿਰ।
ਅੱਛਾ, ਨਾਲ ਦੀ ਨਾਲ ਇੱਕ ਡੇਅਰੀ ਦਾ ਕੰਮ, ਦੁੱਧ ਦੱਧ ਦਾ ਵੀ ਕੰਮ ਹੈਗਾ।
ਹਾਂਜੀ ਹਾਂਜੀ।
ਠੀਕ ਆ। ਤੇ ਕਿਤੇ ਨਾ ਕਿਤੇ ਫਿਰ ਜਿਵੇਂ ਸਿਆਲ ਦੇ ਵਿੱਚ ਥੋੜਾ ਮਾਲ ਸਟਾਪ ਕੀਤਾ ਰੱਖਿਆ।
ਹਾਂਜੀ ਹਾਂਜੀ, ਫਿਰ ਔਖਾ ਹੋ ਜਾਂਦਾ ਮਾਲ ਸਾਂਭਣਾ ਵੀ ਸਿਆਲ 'ਚ।
ਠੀਕ ਆ। ਤੇ ਹੁਣ ਬਿਲਕੁਲ ਜੀ ਬਿਲਕੁਲ। ਅੱਛਾ, ਹੁਣ ਕਾਫੀ ਤੰਗੀ ਪਰੇਸ਼ਾਨੀ, ਇੱਕ ਧੁੱਪਾਂ ਧਾਪਾਂ ਨਹੀਂ ਲੱਗਦੀ ਰਹੀਆਂ ਤੇ ਸਿਆਲ ਦੇ ਵਿੱਚ ਕਾਫੀ ਤੰਗੀ ਵੀ ਆਉਂਦੀ ਰਹੀ ਹੈ ਵਪਾਰੀ ਵੀਰਾਂ ਨੂੰ।
ਹਾਂਜੀ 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 ਹਾਂਜੀ
ਤੇ ਚਲੋ ਇੱਕ ਵਾਰੀ ਫਿਰ ਤੁਸੀਂ ਸਾਹਮਣੇ ਆਏ ਜੀ। ਅਮਰਤ, ਇਹ ਜਿਹੜੀ ਵਹਿੜ ਆਪਣੇ ਕੋਲ ਆ ਗਈ ਹੈ ਵੀਰ, ਬਾਕੀ ਇਹ ਦੱਸ ਦਿਓ ਆਪਣੇ ਭੈਣ ਭਰਾਵਾਂ ਨੂੰ, ਸੂਆ ਪਹਿਲਾਂ ਸੂਣੀ ਹੈ?
ਹਾਂਜੀ ਹਾਂਜੀ, ਪਹਿਲਾ ਵੀਰ ਜੀ।
ਫਸਟ ਟਾਈਮਰ ਹੀ ਆ। ਤੇ ਦਿਨ ਹਜੇ ਕਿੰਨੇ ਕਾ, ਕੋਈ ਦੱਸਿਆ ਪਿੱਛੋਂ?
ਹਫ਼ਤਾ ਕੁ ਵੀਰ ਜੀ ਲੈ ਜਾਊਗੀ।
ਹਫ਼ਤਾ ਕੁ ਲੈ ਜਾਊਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਹੈ ਕ੍ਰੋਸ ਅੰਗ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਠੀਕ ਹੈ। ਤਿੱਪਣ ਚੌਂ ਤਾਂ ਨਹੀਂ?
ਠੰਡੀ ਧੀਰੀ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ ਜੀ।
ਤਿੱਪਣ ਵੀਰ ਜੀ ਇਹ ਸ਼ਾਇਦ ਹੀ ਆਉਂਦਾ।
ਸੋ ਤਿੱਪਣ ਦੋਸਤੋ ਸ਼ਾਇਦ ਆਉਂਦਾ, ਬਾਕੀ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਬਾਕੀ ਦਿਨ ਹਜੇ ਲੈ ਜਾਊਗੀ। ਅਮਰਤ, ਕਿੰਨੇ ਕੁ ਦੱਸਿਆ, ਪੰਜ ਚਾਰ ਦਿਨ ਕੱਢ ਜੂ ਹਜੇ?
ਹਫ਼ਤਾ ਵੀਰ ਜੀ ਲੈ ਜਾਊਗੀ।
ਲਓ ਜੀ, ਹਫਤਾ ਕੁ ਆਈਡੀਆ,
ਹਜੇ ਢਿੱਲਾਂ ਢੁੱਲਾਂ ਬੜੀਆਂ, ਬਣ ਬੁਣ ਚੰਗੀ ਜਾਊਗੀ।
ਹਫਤਾ ਕੁ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਹਫਤਾ ਕੁ ਲੈ ਜਾਊਗੀ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਫੇਸ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰ ਲਓ। ਠੀਕ ਆ ਜੀ। ਇਹਨੂੰ ਹਿਲਾ ਦਈਏ ਅਮਰਤ, ਬੈਕ ਸਾਈਡ ਵਿਖਾ ਦਈਏ ਮਾੜੀ ਜੀ। ਠੀਕ ਆ। ਬਾਕੀ ਥਣ ਥੁਣ ਬਹੁਤ ਸੋਹਣਾ ਦੋਸਤੋ, ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ, ਵੇਖ ਕੇ ਚੈੱਕ ਕਰ ਸਕਦੇ ਜੀ ਤੁਸੀਂ। ਆ ਲਓ, ਠੀਕ ਆ, ਆ ਲਓ, ਠੀਕ ਆ। ਸੋ ਕਾਫੀ ਸੋਹਣੀ ਅਡਰ ਦੀ ਕੁਆਲਿਟੀ ਆ, ਜਿੰਨਾ ਕੁ ਲੇਵਾ ਦੋਸਤੋ ਗਾਂਹ ਨੂੰ ਆ, ਓਨਾ ਕੁ ਪਛਾਣ ਨੂੰ ਬਣਾ ਕੇ ਤਿਆਰ ਕਰੀ ਖੜੀ ਆ ਕਰਮਾਂ ਵਾਲੀ। ਤੇ ਕੱਦ ਵੀ ਸੋਹਣਾ, ਵੈਸੇ ਮੀਡੀਅਮ ਹਾਈਟ ਤੋਂ ਉੱਚੀ ਆ, ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ। ਲਿਆਓ ਅੰਮ੍ਰਿਤ ਵੀਰ, ਖੋਲ ਕੇ ਤੋੜ ਕੇ ਦਿਖਾ ਦਈਏ ਲੰਬਾ। ਆ ਲਓ ਜੀ, ਠੀਕ ਆ। ਸੋ ਬਾਕੀ ਕਾਫੀ ਵੀਰ ਦੋਸਤੋ ਸ਼ੌਂਕ ਰੱਖਦੇ ਆ ਵੀ ਚੰਗਾ ਪਸ਼ੂ ਨਿਕਲਦਾ ਤੇ ਕੋਈ ਵੀਰ ਛੱਡਦਾ ਨਹੀਂਗਾ। ਵੈਸੇ ਠੰਡੀ ਧੀਰੀ ਆ, ਸੀਲ ਸਲਾਗਾ, ਪੂਰੀ ਤਸੱਲੀ ਕਰਾਵਾਂਗੇ ਆਪਾਂ ਜਿੰਨੀ ਵੀ ਹੋ ਸਕਦੀ ਹੈ ਤੁਹਾਨੂੰ ਵੀਡੀਓ ਦੇ ਵਿੱਚ। ਠੀਕ ਹੈ ਜੀ। ਬਾਕੀ ਛੜੀਆਂ ਛੁੜੀਆਂ ਬੰਨੀਆਂ ਨੇ ਵੀਰ ਨੇ ਉਸੇ ਤਰ੍ਹਾਂ ਜਿਵੇਂ ਪਹਿਲਾ ਸੂਆ ਪਸ਼ੂ ਨੇ ਸੂਣਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੰਗਾ ਰੱਸੀ ਨਿਆਣਾ ਪਾਉਣ ਦੀ ਕਿਸੇ ਨੂੰ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਬਾਕੀ ਖਿਲਾਰ ਲਓ ਅਮਰਤ ਦੋ ਮਿੰਟ।
ਠੀਕ ਹੈ, ਆ ਲਓ ਜੀ, ਠੀਕ ਹੈ,
ਠੰਡੀ ਦੀ ਬਹੁਤ ਵਧੀਆ, ਢਿੱਲਾਂ ਢੁੱਲਾਂ ਵਾਵਾ ਪੂਰੀ ਬਣ ਬਣਾ ਚੰਗੀ ਜਾਊਗੀ।
ਹਾਂ ਠੀਕ ਹੈ ਜੀ। ਲਓ ਜੀ, ਹੈ ਕਰਮਾਂ ਵਾਲੀ ਪੂਰੀ ਸੀਲ ਸਲਾਗਾ ਦੋਸਤੋ, ਠੰਡੀ ਧੀਰੀ ਆ। ਬਾਕੀ ਆਹ ਥਣ ਥੁਣ ਵੇਖੋ ਤੁਸੀਂ। ਲਓ ਜੀ, ਸੋ ਚੰਗੀ ਵਹਿੜ ਆ ਦੋਸਤੋ। ਇੱਕ ਇਹ ਵੀ ਗੱਲ ਆ ਵੀ ਚਲੋ ਕ੍ਰੋਸਿੰਗ ਦੇ ਵਿੱਚ ਆ, ਗਾਂ ਰੁੱਤ ਨੂੰ ਵੇਖਦੇ ਹੋਏ ਵੀ ਬਹੁਤ ਵੀਰ ਡਿਸਾਈਡ ਕਰਦੇ ਆ ਖਰੀਦਣ ਦਾ, ਤੇ ਖਰੀਦ ਕਰ ਸਕਦੇ ਜੇ ਤੁਸੀਂ, ਹੱਥ ਪਾ ਸਕਦੇ ਜੇ। ਥਣ ਭਾਂਡੇ ਦੀ ਕਾਫੀ ਸਾਫ ਸੁਥਰੀ ਆ, ਬਾਡੀ ਬਣਤਰ ਦੀ ਚੰਗੀ ਆ, ਭਰਿਆ ਭਾਂਡਾ, ਤੇ ਜਿੰਨੀ ਵੀ ਉੱਪਰੋਂ ਹੈਗੀ ਆ ਰਾਜੀ ਆ, ਨਿੱਗਰ ਆ ਕਰਮਾਂ ਵਾਲੀ। ਅਮਰਤ ਵੀਰੇ, ਕੀ ਲੈਣੇ ਦੇਣੇ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣਾ ਇਰਾਦਾ ਹੈਗਾ ਮਾਨਤਾਨ ਵੀ ਤੁਹਾਡੇ?
ਮੁੱਲ ਕਰਨ ਨੂੰ ਵੀਰ ਜੀ ਜੋ ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ, ਪੰਜਾਹ ਹਜ਼ਾਰ ਚੋਂ ਹਜ਼ਾਰ ਰੁਪਈਆ ਆਪਾਂ ਛੋੜ ਕਰ ਦਾਂਗੇ।
ਹਾਂ, ਪੰਜਾਹ ਚੋਂ?
ਹਾਂਜੀ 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 ਕਰ ਦਾਂਗੇ ਮਾਨਤਾਨ ਆਪਾਂ ਜੇ ਕੋਈ ਆਊਗਾ ਵੀਰ ਤੇ।
ਠੀਕ ਹੈ ਵੀਰੇ, ਤੇ ਉਣੰਜਾ ਦੀ ਹੋਊਗੀ ਬਸ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਪੰਜਾਹ ਹਜ਼ਾਰ ਦੇ ਵਿੱਚੋਂ ਹਜ਼ਾਰ ਮਾਨਤਾਨ ਆ, ਬਾਕੀ ਉਹਦੇ ਚੋਂ ਵੀ ਕੋਈ ਵੀਰ ਆਉਂਦਾ ਤੁਸੀਂ ਫੋਨ ਲਾਇਓ, ਮਾਨਤਾਨ ਉਹਦੇ ਵਿੱਚੋਂ ਵੀ ਹੋ ਜਾਊਗਾ। ਬਾਕੀ ਸਾਫ ਸੁਥਰੀ ਵੱਛੀ ਆ। ਇੱਕ ਇਹ ਨਹੀਂ ਹੋਊਗਾ ਦੋਸਤੋ ਵੀ ਕੋਈ ਵੀਰ ਪੈਸੇ ਖਰਚ ਕਰਕੇ ਜਾਊਗਾ ਤੇ ਕੋਈ ਟਰੱਕ ਭਜਾਕਲ ਜਾਂ ਛੜਾਕਲ ਦੀ ਵਹਿੜ ਹੋਊਗੀ, ਕੋਈ ਲੱਤਾਂ ਛੜਾ ਮਾਰੂਗੀ। ਬੇਸ਼ੱਕ ਆ ਤੁਸੀਂ ਵੇਖ ਹੀ ਸਕਦੇ। ਜੇ ਇੱਕ ਵਾਰੀ ਅੰਮ੍ਰਿਤ ਵੀਰ ਨੂੰ ਫੇਰ ਕਹਿੰਦੇ ਆ ਮਾੜਾ ਜਿਹਾ ਹੱਥ ਉੱਤੇ ਲਾ ਕੇ ਚੰਗੀ ਤਸੱਲੀ ਨਾਲ ਵਿਖਾ ਦੇ।
ਇਧਰ ਵੀਰ ਜੀ ਥਣ ਪੂਰਾ ਮੁੱਠੀ ਆ, ਇਹਦਾ ਢਿੱਲਾਂ ਢੁੱਲਾਂ ਕਾਫੀ ਆ, ਇਹ ਬਣ ਚੰਗੀ ਜਾਊਗੀ।
ਹਾਂ ਹੂੰ ਲਓ ਜੀ, ਤੇ ਬਾਕੀ ਰੇਟ ਤੁਹਾਨੂੰ ਦੱਸਤਾ ਦੋਸਤੋ, ਜਿੰਨੇ ਅੱਗੇ ਦੱਸੇ ਗਏ ਰੇਟ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੈਗਾ ਉਹ ਕੀਤਾ ਜਾਊਗਾ ਜਿਹੜਾ ਕੋਈ ਵੀਰ ਆਉਂਦਾ ਖਰੀਦਣ। ਤੇ ਅੰਮ੍ਰਿਤ ਵੀਰੇ ਨੰਬਰ ਆਪਣੇ ਬੋਲ ਦਈਏ।
ਬਾਹਠ ਅੱਠ ਅਠੱਤੀ ਅਠੱਤੀ ਪੰਜ ਛੱਬੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਹੋਰ ਕੋਈ ਗੱਲਬਾਤ ਵੀਰ? ਪਸ਼ੂ ਆਉਂਦੇ ਰਹਿਣਗੇ ਫਿਰ ਇਸੇ ਤਰ੍ਹਾਂ ਲਿਆਉਂਦੇ ਰਹੀਏ ਫਿਰ।
ਹਾਂਜੀ ਹਾਂਜੀ ਆਉਂਦੇ ਰਹਿਣਗੇ। ਹਾਂਜੀ।
ਔਰ ਦੋਸਤੋ ਨੰਬਰ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।